ਹੁਣ ਤੁਹਾਨੂੰ ਰਾਤ ਨੂੰ ਕੀ, ਦਿਨ ਵੇਲੇ ਵੀ ਘਰ ਤੋਂ ਬਾਹਰ ਨਿਕਲਣਾ ਭਾਰੀ ਪੈ ਸਕਦਾ ਹੈ। ਪੰਜਾਬ ਦੇ ਹਾਲਾਤ ਦਿਨ ਬ ਦਿਨ ਬੱਤਰ ਹੁੰਦੇ ਜਾ ਰਹੇ ਨੇ। ਤਸਵੀਰਾਂ ਆਏ ਦਿਨ ਹੀ ਕਿਸੇ ਨਾ ਕਿਸੇ ਸ਼ਹਿਰ ਤੋਂ ਸਾਹਮਣੇ ਆਉਂਦੀਆਂ ਨੇ। ਲੁੱਟਾਂ ਖੋਹਾਂ ਨੂੰ ਅੰਜਾਮ ਦੇਣ ਵਾਲਿਆਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਚੁੱਕੇ ਨੇ ਕਿ ਕਦੇ ਉਹ ਕਿਸੇ ਨੂੰ ਦਾਤਰ ਤੇ ਕਦੇ ਤਲਵਾਰ ਤੇ ਕਦੇ ਚਾਕੂ ਦੀ ਨੋਕ ਤੇ ਲੁੱਟ ਲੈਂਦੇ ਨੇ ਤੇ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਦਾ ਵੀ ਕੋਈ ਡਰ ਨਹੀਂ ਹੈ। ਤਸਵੀਰਾਂ ਜੋ ਸਾਹਮਣੇ ਆਈਆਂ ਨੇ, ਤੜਕਸਾਰ ਦੀਆਂ ਤਸਵੀਰਾਂ ਨੇ। ਜੀ ਹਾਂ, ਹੁਣ ਜੇਕਰ ਤੁਸੀਂ ਘਰ ਤੋਂ ਬਾਹਰ ਸੈਰ ਕਰਨ ਦੇ ਲਈ ਜਾ ਰਹੇ ਹੋ ਤਾਂ ਜ਼ਰਾ ਸੋਚ ਸਮਝ ਕੇ ਜਾਣਾ, ਕਿਉਂਕਿ ਕਿਸੇ ਵੇਲੇ ਵੀ ਤੁਹਾਨੂੰ ਲੁੱਟਾਂ ਖੋਹਾਂ ਕਰਨ ਵਾਲੇ ਮਿਲ ਸਕਦੇ ਨੇ। ਤੁਹਾਡੇ ਕੋਲ ਜੋ ਵੀ ਸਮਾਨ ਹੋਏਗਾ, ਉਹ ਚੋਰੀ ਕਰ ਲਿਆ ਜਾਵੇਗਾ। ਤਸਵੀਰਾਂ ਵੇਖ ਸਕਦੇ ਹੋ ਜੋ ਕਿ ਸਾਹਮਣੇ ਆਈਆਂ ਨੇ ਕਿ ਅਚਾਨਕ ਹੀ ਸੈਰ ਕਰਨ ਜਾ ਰਹੇ ਨੌਜਵਾਨ ਤੇ, ਅਚਾਨਕ ਹੀ ਸੈਰ ਕਰਨ ਜਾ ਰਹੇ ਵਿਅਕਤੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਐਕਟਿਵਾ ਤੇ ਸਵਾਰ ਤਿੰਨ ਨੌਜਵਾਨ ਆਉਂਦੇ ਨੇ, ਪਹਿਲਾਂ ਐਕਟਿਵਾ ਰੋਕਦੇ ਨੇ, ਉਸ ਤੋਂ ਬਾਅਦ ਉਸ ਨੂੰ ਦਾਤਰ ਦਿਖਾਈ ਜਾਂਦੀ ਹੈ। ਹਥਿਆਰਾਂ ਦੇ ਬਲ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਪਰ ਪੁਲਿਸ ਪ੍ਰਸ਼ਾਸਨ ਤੇ ਸਵਾਲੀਆ ਨਿਸ਼ਾਨ ਜ਼ਰੂਰ ਖੜੇ ਹੁੰਦੇ ਨੇ ਕਿ ਪ੍ਰਸ਼ਾਸਨ ਆਖਿਰਕਾਰ ਸੁੱਤਾ ਕਿਉਂ ਪਿਆ ਹੈ, ਇਹਨਾਂ ਨੂੰ ਕਾਬੂ ਕਿਉਂ ਨਹੀਂ ਕਰ ਰਿਹਾ। ਉਧਰ ਹੀ ਕਹਿੰਦੇ ਨੇ, ਦਾਤਰ ਦਿਖਾ ਕੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਜੋ ਵੀ ਤੇਰੇ ਕੋਲ ਹੈ ਸਾਨੂੰ ਦੇ ਦੇ, ਤੇ ਬਾਅਦ ਦੇ ਵਿੱਚ ਉਹ ਲੁਟੇਰਿਆਂ ਵੱਲੋਂ ਇਸ ਵਿਅਕਤੀ ਦੇ ਸਾਰੇ ਕੱਪੜੇ ਵੀ ਖੰਗਾਲੇ ਜਾਂਦੇ ਨੇ। ਉਸਦੇ ਕੋਲੋਂ ਜੋ ਫੋਨ ਮਿਲਦਾ ਹੈ, ਉਹ ਰੋਹਿਤ ਤੋਂ ਪਾਸਵਰਡ ਪੁੱਛ ਕੇ ਲੁਟੇਰੇ ਫੋਨ ਲੈ ਕੇ ਉਸ ਜਗ੍ਹਾ ਤੋਂ ਫਰਾਰ ਹੋ ਜਾਂਦੇ ਨੇ। ਦੱਸ ਦਈਏ ਕਿ ਉਸਨੇ ਲੋਕਾਂ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ, ਪਰ ਸਵੇਰੇ ਤੜਕਸਾਰ ਵੇਲੇ ਕੋਈ ਵੀ ਵਿਅਕਤੀ ਬਾਹਰ ਨਹੀਂ ਆਇਆ। ਇਹ ਸਾਰੀ ਘਟਨਾ CCTV ਕੈਮਰੇ 'ਚ ਕੈਦ ਹੋ ਜਾਂਦੀ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਤੇ ਮਾਮਲਾ ਜਲੰਧਰ ਦਾ ਸਾਹਮਣੇ ਆ ਰਿਹਾ ਹੈ।